ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਸਾਡੀ ਟਾਈਮਿੰਗ ਵਿੱਚ ਕਮੀ ਆ ਅਤੇ ਔਰਤ ਕੋਲ ਜਾਂਦੇ ਹੀ ਇੱਕ ਅੱਧੇ ਮਿੰਟ ਦੇ ਵਿੱਚ ਹੀ ਅਸੀਂ ਖਲਾਸ ਹੋ ਜਾਂਦੇ ਆ, ਉਹਨਾਂ ਵੀਰਾਂ ਵਾਸਤੇ ਇੱਕ ਧਾਕੜ ਅਤੇ ਲਾਜਵਾਬ ਨੁਸਖਾ ਲੈ ਕੇ ਆਇਆ, ਜਿਹੜਾ ਨੁਸਖਾ ਕੀ ਮੈਂ ਬੜੇ ਪਿਆਰ ਦੇ ਨਾਲ ਤੁਹਾਨੂੰ ਦੱਸਾਂਗਾ। ਅਤੇ ਜਿਹੜੇ ਇਨਸਾਨ ਕਹਿੰਦੇ ਆ ਕਿ ਸਾਨੂੰ ਇਰੈਕਸ਼ਨ ਨਹੀਂ ਆਉਂਦਾ, ਸਾਡਾ ਚੰਗੀ ਤਰ੍ਹਾਂ ਤਣਾਅ ਨਹੀਂ ਆਉਂਦਾ ਜਾਂ ਸਾਡੀ ਟਾਈਮਿੰਗ ਵਿੱਚ ਕਮੀ ਆ, ਉਹਨਾਂ ਦੇ ਇਰੈਕਸ਼ਨ ਦੇ ਵਿੱਚ ਐਨ ਲੋਹੇ ਵਰਗਾ ਤਣਾਅ ਆ ਜਾਏਗਾ ਅਤੇ ਤੁਹਾਡੀ ਟਾਈਮਿੰਗ ਮਨਮਰਜ਼ੀ ਦੀ ਹੋ ਜਾਏਗੀ। ਜ਼ੀਰੋ ਤੋਂ ਇੱਕ ਘੰਟੇ ਤੱਕ ਤੁਹਾਡੀ ਟਾਈਮਿੰਗ ਜਾ ਸਕਦੀ ਹੈ। ਦੋਸਤੋ, ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ, ਕਿਹਦੇ ਨਾਲ ਆ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਲੈਣਾ।